ਕਈ ਵਾਰ ਇਸ਼ਕ ਵਿੱਚ ਸਭ ਕੁਝ ਹੋ ਜਾਂਦਾ ਏ, ਪਰ ਮਿਲਣਾ ਨਹੀਂ ਹੁੰਦਾ। ਤੇ ਅੱਜ ਤੈਅ ਰਿਹਾ ਨਹੀਂ ਮਿਲਣਾ, ਇਹ ਸ਼ਬਦ ਉਹਨਾਂ ਲਈ ਜੋ ਮਿਲ ਕੇ ਵੀ ਕਦੀ ਨਹੀਂ ਮਿਲੇ। ਤੂੰ ਕਹਿ ਰਿਹਾ ਨਾ ਨਹੀਂ ਮਿਲਣਾ, ਚੱਲ ਫਿਰ ਤੈਅ ਰਿਹਾ ਕਿ ਨਹੀਂ ਮਿਲਣਾ। ਕੁਝ ਘੜੀਆਂ ਵਕਤ ਗੁਜ਼ਰਨ ਤੇ ਦੇ, ਫਿਰ ਤੈਨੂੰ ਪੁੱਛਾਂਗੇ ਕਿ ਕਿਵੇਂ ਸਹਿ ਰਿਹਾ ਏ ਨਹੀਂ ਮਿਲਣਾ। ਉਂਝ ਵੀ ਤੇਰਾ ਮਿਲਣਾ ਕਦੇ ਮਿਲਣਾ ਨਾ ਹੋਇਆ, ਖੌਰੇ ਕਿਉਂ ਕਾਤੋਂ ਰੂਹ ਦਾ ਖਿਲਣਾ ਨਹੀਂ ਹੋਇਆ। ਤੇਰੇ ਬਾਝ ਵੀ ਕੱਲੇ, ਤੇਰੇ ਨਾਲ ਵੀ ਕੱਲੇ ਸੀ, ਕਿਉਂਕਿ ਜੋ ਵੀ ਹੋਇਆ ਇਹ ਦਿਲ ਨਾਲ ਨਹੀਂ ਹੋਇਆ। ਫੇਰ ਵੀ ਅਸੀਂ ਨਹੀਂ ਚਾਹੁੰਦੇ ਨਹੀਂ ਮਿਲਣਾ, ਪਰ ਸਾਡੇ ਮਿਲਣੇ ਨਾਲ ਖਹਿ ਰਿਹਾ ਏ ਤੇਰਾ ਇਹ ਨਹੀਂ ਮਿਲਣਾ। ਚੱਲ ਫੇਰ ਤੈਅ ਰਿਹਾ ਕਿ ਨਹੀਂ ਮਿਲਣਾ। ਸਾਨੂੰ ਸੱਜਣਾ ਤੇਰਾ ਹਿੱਸਾ ਨਹੀਂ ਬਣਨਾ। ਤੂੰ ਖੁਸ਼ ਰਹੀਂ, ਇਹੀ ਅਸੀਂ ਮੰਗਿਆ, ਪਰ ਆਪਣਾ ਹੱਕ ਕਦੇ ਨਹੀਂ ਮੰਗਿਆ। ਮੇਰੀ ਖਾਮੋਸ਼ੀ ਤੇਰੀ ਖੁਸ਼ੀ ਬਣ ਗਈ ਤੇ ਮੇਰੇ ਅੰਦਰ ਇੱਕ ਹੋਰ ਚੁੱਪ ਮਰ ਗਈ, ਤੈਅ ਰਿਹਾ ਨਹੀਂ ਮਿਲਣਾ। ਤੇ ਇਹ ਗੱਲ ਹੁਣ ਦਿਲ ਨਹੀਂ ਰੂਹ ਵੀ ਮੰਨ ਚੁੱਕੀ ਏ, ਜਿਹੜਾ ਮਿਲ ਕੇ ਵੀ ਕਿਸੇ ਦਾ ਨਾ ਹੋ ਸਕਿਆ। ਇਹ ਸ਼ਾਇਰੀ ਉਸ ਦੇ ਲਈ ਆ। Subscribe ਕਰੋ Alfaaz Di Mehfil, ਜਿੱਥੇ ਦਿਲ ਦੀਆਂ ਅਣਸੁਣੀਆਂ ਗੱਲਾਂ ਲਫ਼ਜ਼ ਬਣ ਕੇ ਸਾਹ ਲੈਂਦੀਆਂ ਨੇ। COMMENT ਕਰੋ ਜੇਕਰ ਤੁਸੀਂ ਵੀ ਕਿਸੇ ਲਈ ਲਿਖਦੇ ਰਹੇ ਪਰ ਮਿਲੇ ਕਦੇ ਨਹੀਂ। ਰੱਬ ਰਾਖਾ।